ਤੋਂ ਬਿਨਾ ਬੰਦਾ ਕਾਹਦਾ? ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਬਹੁਤ ਕਰੜੇ ਬਚਨ ਕਈ ਥਾਵਾਂ ਤੇ ਕੀਤੇ ਨੇ ਕਿ ਬੰਦਗੀ ਕਰਨੀ ਬੜੀ ਜ਼ਰੂਰੀ ਹੈ। ਬੰਦਾ ਹੋਏ ਸੋ ਬੰਦਗੀ ਕਰੇ। ਕਹਿੰਦੇ ਬੰਦਾ ਹੀ ਉਹ ਹੈ ਜਿਹੜਾ ਬੰਦਗੀ ਕਰਦਾ ਹੈ। ਜਿਹੜਾ ਬੰਦਗੀ ਨਹੀਂ ਕਰਦਾ, ਉਹ ਕਾਹਦਾ ਬੰਦਾ ਹੈ? ਕਈ ਥਾਵਾਂ ਤੇ ਇਸ ਤਰ੍ਹਾਂ ਦੇ ਕਰੜੇ ਬਚਨ ਮਹਾਰਾਜ ਕਹਿੰਦੇ, ਪਸ਼ੂ ਮਿਲੈ ਚੰਗਿਆਈਆਂ, ਖਣ ਖਾਵੈ ਅੰਮ੍ਰਿਤ ਦੇ ਨਾਮ, ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਧ੍ਰਿਗ ਹੁੰਦਾ ਹੈ, ਜੇ 100 ਵਾਰ ਲਾਹਨਤ ਦਈਏ ਨਾ ਬੰਦੇ ਨੂੰ ਤੇ ਇੱਕ ਧ੍ਰਿਗ ਬਣਦਾ ਹੈ। ਗੁਰੂ ਸਾਹਿਬ ਕਹਿੰਦੇ, ਬੰਦਿਆ, ਬੰਦਗੀ ਤੋਂ ਬਿਨਾਂ ਤੇਰੇ ਜੀਵਨ ਤੇ ਤਰਕਾਰ ਹੈ। ਇਸ ਕਰਕੇ ਜਿਨ੍ਹਾਂ ਬੰਦਗੀ ਕੀਤੀ, ਸਾਧ ਸੰਗਤ ਜੀ, ਉਹਨਾਂ ਨੂੰ ਸਤਿਗੁਰਾਂ ਨੇ ਇਹਨਾਂ ਫਲਾਂ ਦੇ ਨਾਲ ਪ੍ਰਫੁੱਲਤ ਕਰ ਦਿੱਤਾ, ਪੁੱਤਰ ਧੀਆਂ, ਸਾਧ ਸੰਗਤ ਜੀ, ਸੰਸਾਰੀ ਸੁੱਖ। ਸੋ ਨਿਰੰਕਾਰ ਦੀ ਦਰਗਾਹ ਵਿੱਚ ਵੀ ਉਹਨਾਂ ਨੂੰ ਸੁੱਖ ਮਿਲਦੇ ਆ ਜਿਹੜੇ ਬੰਦਗੀ ਕਰਦੇ ਨਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ ਜੀ।
ਉਹਨਾਂ ਨੂੰ ਸੁੱਖ ਮਿਲਦਾ। ਜਿਵੇਂ ਕਿਤੇ ਸਾਧ ਸੰਗਤ ਜੀ, ਮਾਤ ਸੁਲੱਖਣੀ ਦਾ ਇਤਿਹਾਸ ਤੁਸੀਂ ਪੜ੍ਹਦੇ ਹੋ, ਬੀਬੀ ਸੁਲੱਖਣੀ। ਕਿਉਂ ਸੁਲੱਖਣੀਆਂ ਵੀ ਦੋ ਹੋਈਆਂ ਨੇ, ਇੱਕ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਮਹਿਲ ਤੇ ਦੂਸਰੇ ਬੀਬਾ ਜੀ ਬੀਬੀ ਸੁਲੱਖਣੀ, ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਦੇ ਭੌਰੇ। ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਬੜੀ ਨਿਰਾਸ਼ਤਾ ਸੀ। ਕਾਹਦੇ? ਬੜੇ ਸੁੱਖ ਸੀਗੇ ਸੰਸਾਰਿਕ, ਬਹੁਤ ਜ਼ਿਆਦਾ, ਜਾਇਦਾਦ ਦੀ ਕੋਈ ਕਮੀ ਨਹੀਂ ਸੀ। ਸਾਧ ਸੰਗਤ ਜੀ, ਫੇਰ ਹੋਰ ਕਾਰੋਬਾਰ ਬੜਾ ਸੋਹਣਾ ਸੀ, ਪਰ ਉਹਨਾਂ ਨੂੰ ਸਾਂਭਣ ਵਾਲਾ ਹੀ ਕੋਈ ਹੈ ਨਹੀਂ ਸੀ। ਇਹ ਚੀਜ਼ ਤੋਂ ਨਿਰਾਸ਼ਤਾ ਸੀ। ਤੇ ਇੱਕ ਦਿਨ ਕੀ ਹੋਇਆ, ਕਿਉਂਕਿ ਮਿਲਾਉਣ ਵਾਲਾ ਵੀ ਕੋਈ ਵਿਚੋਲਾ ਹੁੰਦਾ ਹੈ। ਜਦੋਂ ਕੋਈ ਵਿਚੋਲਾ ਸਹੀ ਮਿਲ ਜੇ ਨਾ ਤੇ ਤਾਰਾਂ ਸਹੀ ਜੁੜ ਜਾਂਦੀਆਂ ਨੇ, ਸਹੀ ਮਿਲਾਪ ਹੋ ਜਾਂਦਾ ਹੈ। ਤੇ ਜੇ ਵਿਚੋਲਾ ਵਿੱਚ ਓਹਲਾ ਰੱਖ ਜੇ ਤੇ ਸਾਧ ਸੰਗਤ ਜੀ, ਫਿਰ ਤਾਰਾਂ ਸਹੀ ਨਹੀਂ ਜੁੜਦੀਆਂ, ਫਿਰ ਗੱਲ ਨਹੀਂ ਬਣਦੀ। ਇਸ ਕਰਕੇ ਹੁਣ ਵਿਚੋਲੇ ਕੌਣ ਬਣੇ ਨੇ? ਭਾਈ ਗੁਰਦਾਸ ਜੀ, ਭਾਈ ਸਾਹਿਬ, ਭਾਈ ਗੁਰਦਾਸ। ਉਹਨਾਂ ਨੇ ਮਾਂ ਬੀਬੀ ਸੁਲੱਖਣੀ ਨੂੰ ਛੇਵੇਂ ਪਾਤਸ਼ਾਹ ਦੇ ਚਰਨਾਂ ਨਾਲ ਜੋੜਿਆ। ਕਿਉਂ? ਕਿਉਂਕਿ ਉਹ ਪਿੰਡਾਂ ਦੇ ਵਿੱਚ ਵਿਚਰ ਰਹੇ ਸੀ ਭਾਈ ਗੁਰਦਾਸ ਜੀ। ਜਦੋਂ ਇਹਨਾਂ ਦੇ ਘਰ ਰਾਤ ਕੱਟੀ ਨਾ, ਤੇ ਰਾਤ ਦਾ ਸਮਾਂ ਗੁਜ਼ਾਰਿਆ, ਜਲ ਪਾਣੀ ਛਕਿਆ, ਪ੍ਰਸ਼ਾਦ ਪਾਣੀ ਛਕਿਆ, ਸੌ ਗਏ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਨਿਤਨੇਮ ਕੀਤਾ, ਭਜਨ ਬੰਦਗੀ ਵਿੱਚ ਜੁੜੇ। ਸੋ ਸਾਧ ਸੰਗਤ ਜੀ, ਸੂਰਜ ਉਦੇ ਹੋਇਆ ਤੇ ਤੁਰਨ ਲੱਗੇ ਤੇ ਵੇਖਦੇ ਨੇ, ਕਹਿੰਦੇ ਬੀਬਾ ਜੀ, ਅਸੀਂ ਕੱਲ੍ਹ ਦੇ ਆਏ ਹਾਂ, ਐਡਾ ਵੱਡਾ ਘਰ-ਬਾਰ ਹੈ ਤੇ ਰੌਣਕ ਹੀ ਹੈ ਨਹੀਂ। ਰੌਣਕ ਹੁੰਦੀ ਹੈ ਬੱਚਿਆਂ ਨਾਲ। ਬਾਲਕ ਮਰੈ ਬਾਲਕ ਕੀ ਲੀਲਾ। ਕਹਿੰਦੇ ਬਾਲਕਾਂ ਨਾਲ ਲੀਲਾ ਹੁੰਦੀ ਹੈ ਘਰਾਂ ਵਿੱਚ, ਰੌਣਕ ਲੱਗਦੀ, ਕੋਈ ਦਿਸਦਾ ਹੀ। ਤੇ ਮਾਤਾ ਜੀ ਨਾ ਅੱਖਾਂ ਭਰ ਆਏ, ਕਹਿੰਦੇ ਭਾਈ ਸਾਹਿਬ, ਦਿਸੇ ਤਾਂ ਤਾਂ ਜੇ ਹੋਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਹੈ ਹੀ ਨਹੀਂ, ਤਰਸਦੇ ਨੇ ਇਸ ਵਸਤੂ। ਜੇ ਹੋਵੇ ਤਾਂ ਤਾਂ ਹੀ ਦਿਸੇ। ਕਹਿੰਦੇ ਫਿਰ ਮਾਤਾ ਜੀ, ਤੁਹਾਡੀ ਉਮਰ ਬੜੀ ਵੱਡੀ ਹੋ ਗਈ ਤੇ ਤੁਸੀਂ ਕਿਤੇ ਕੋਈ ਉਪਾਅ ਨਹੀਂ ਕੀਤਾ? ਕਹਿੰਦੇ ਬੜੇ ਅਸੀਂ ਵੈਦਾਂ ਦੇ ਕੋਲ ਗਏ, ਦਵਾਈਆਂ ਬੜੀਆਂ, ਪਰ ਕੁੱਖੀ ਸੁਲੱਖਣੀ ਹੋਈ। ਬੜੇ ਪੀਰ ਮੈਂ ਮਨਾਏ, ਬੜੇ ਰਹਿਬਰਾਂ ਦੇ ਦਰ ਤੇ ਗਈ, ਪਰ ਕਿਤੋਂ ਵੀ ਮੈਨੂੰ ਖੈਰ ਨਹੀਂ ਪਈ। ਹਾਰ ਕੇ, ਥੱਕ ਹਾਰ ਕੇ ਮੈਂ ਛੱਡ ਦਿੱਤੇ ਸਭ ਪੀਰ। ਅੱਛਾ, ਉਹ ਕਹਿੰਦੇ ਤੁਸੀਂ ਫੇਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਗਏ ਹੋ, ਸ੍ਰੀ ਦਰਬਾਰ ਸਾਹਿਬ, ਉੱਥੇ ਅਰਦਾਸ ਕਰਾਈ ਹੈ? ਕਹਿੰਦੇ ਭਾਈ ਉੱਥੇ ਨਹੀਂ ਗਈ। ਕਹਿੰਦੇ ਜਿੱਥੇ ਜਾਣਾ ਸੀ ਉੱਥੇ ਤਾਂ ਤੂੰ ਗਈ ਨਹੀਂ, ਤੂੰ ਤਾਂ ਐਵੇਂ ਹੀ ਹੋਰ ਹੀ ਕਿਤੇ ਫਿਰਦੀ ਰਹੀ, ਹੋਰ ਹੀ ਦਰ ਬਣਾਉਂਦੀ ਰਹੀ। ਜਿਹੜੇ ਦਰ ਤੋਂ ਤੈਨੂੰ ਖੈਰ ਪੈਣੀ ਸੀ, ਲੋਕ ਪਰਲੋਕ ਦੇ ਸਹਾਇਕ ਸੁੱਖ ਦੇਣ ਵਾਲੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ, ਮੀਰੀ ਪੀਰੀ ਦੇ ਮਾਲਕ ਨੇ, ਉੱਥੇ ਤਾਂ ਤੂੰ ਗਈ ਨਾ। ਕਹਿੰਦੀ ਭਾਈ ਉੱਥੇ ਨਹੀਂ। ਕਹਿੰਦੇ ਮਾਂ ਫਿਰ ਇੱਕ ਵਾਰੀ ਉੱਥੇ ਜਾ। ਆ ਫਿਰ ਕੀ ਸੀ? ਕਿਉਂਕਿ ਸਾਧ ਸੰਗਤ ਜੀ, ਜਿਹੜਾ ਪਿਆਸਾ ਉਹਦਾ ਖੂਹ ਲੱਭਦਾ ਹੀ ਰਹਿੰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਦੁਖੀ ਬੰਦਾ ਕਿੱਥੇ ਕਿੱਥੇ ਨਹੀਂ ਜਾਂਦਾ, ਜਿਹਨੂੰ ਦੁੱਖ ਹੈ। ਤੇ ਜਿਹਨੂੰ ਦੁੱਖ ਹੈ ਉਸੇ ਨੂੰ ਪਤਾ ਵੀ ਦੁੱਖ ਕੀ ਹੁੰਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਲੋਕਾਂ ਦੇ ਭਾਅ ਦਾ ਤਾਂ ਮਜ਼ਾਕ ਹਾਸੇ। ਸਾਧ ਸੰਗਤ ਜੀ, ਦੁੱਖ ਦਾ ਤਾਂ ਉਹਨੂੰ ਪਤਾ ਜਿਹਨੂੰ ਲੱਗਿਆ। ਜਿਸ ਤਨ ਲਾਗੀ ਸੋਈ ਤਨ ਜਾਣੈ, ਅਵਰ ਕੇ ਜਾਣੈ ਪੀਰ ਪਰਾਈ। ਪਰਾਏ ਬੰਦੇ ਨੂੰ ਕੀ ਪਤਾ ਵੀ ਦੁੱਖ ਕੀ ਹੁੰਦਾ। ਹੁਣ ਔਲਾਦਾਂ ਦੇ ਦੁੱਖ ਉਹਨਾਂ ਨੂੰ ਪਤਾ ਜਿਨ੍ਹਾਂ ਦੇ ਹੈ ਨਹੀਂ, ਜਿਨ੍ਹਾਂ ਦੇ ਚਾਰ ਚਾਰ ਤੁਰੇ ਫਿਰਦੇ, ਉਹਨਾਂ ਨੂੰ ਕੀ ਪਤਾ ਹੈ? ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਸੋ ਇਹ ਬਖਸ਼ਿਸ਼ਾਂ ਨੇ ਗੁਰੂ ਦੀ, ਰਹਿਮਤਾਂ ਨੇ। ਹੁਣ ਜਦੋਂ ਇੰਨੀ ਗੱਲ ਸਮਝਾ ਦਿੱਤੀ, ਕਹਿ ਦਿੱਤੀ, ਕਿਉਂ ਜੋੜਨਹਾਰ ਸੰਤ ਨਾਨਕ ਪਾਦਰ ਪੱਧਰੋ। ਜੋੜਨ ਵਾਲਾ ਵੀ ਕੋਈ ਹੁੰਦਾ ਤੇ ਜੋੜਨ ਵਾਲੇ ਨੂੰ ਸਤਿਗੁਰਾਂ ਨੇ ਸੰਤ ਕਿਹਾ ਹੈ। ਸੰਤ ਹੀ ਜੋੜ ਸਕਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਉਹ ਸਾਧੂ ਹੀ ਜੋੜਦੇ ਟੁਕੜੇ ਜੋ ਹੋਏ ਦਿਲ ਦੇ, ਸਾਧੂ ਹੀ ਜੋੜਦੇ ਟੁਕੜੇ ਜੋ ਹੋਏ ਦਿਲ ਦੇ।
ਸਾਧੂ ਹੀ ਜੋੜਦੇ ਟੁਕੜੇ ਜਿਹੜੇ ਹੋ ਗਏ ਦਿਲ ਦੇ, ਸਾਧੂ ਹੀ ਜੋੜਦੇ ਟੁਕੜੇ ਜਿਹੜੇ ਹੋ ਗਏ ਦਿਲ ਦੇ, ਸਾਧੂ ਹੀ ਜੋੜਦੇ ਟੁਕੜੇ ਜਿਹੜੇ ਹੋ ਗਏ ਦਿਲ ਦੇ, ਸਾਧੂ ਹੀ ਜੋੜਦੇ ਟੁਕੜੇ ਜਿਹੜੇ ਹੋ ਗਏ ਮਨ ਦੇ।
ਟੁਕੜੇ ਜੋ ਹੋ ਗਏ ਮਨ ਦੇ, ਟੁਕੜੇ ਜੋ ਹੋ ਗਏ ਮਨ ਦੇ, ਟੁਕੜੇ ਜੋ ਹੋ ਗਏ ਮਨ ਦੇ, ਟੁਕੜੇ ਜੋ ਹੋ ਗਏ ਮਨ ਦੇ।
ਟੁਕੜੇ ਜੋ ਹੋ ਗਏ ਮਨ ਦੇ, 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 ਟੁਕੜੇ ਜੋ ਹੋ ਗਏ ਮਨ ਦੇ।
ਸਾਧੂ ਹੀ ਜੋੜਨਗੇ ਟੁਕੜੇ ਜੋ ਹੋਏ ਮਨ ਦੇ, ਸਾਧੂ ਹੀ ਜੋੜਨਗੇ ਹੋ ਗਏ ਮਨ ਦੇ।
ਸਾਧੂ ਹੀ ਜੋੜਨਗੇ ਟੁਕੜੇ ਜੋ ਹੋ ਗਏ ਮਨ ਦੇ, ਸਾਧੂ ਹੀ ਜੋੜਨਗੇ ਟੁਕੜੇ ਜੋ ਹੋ ਗਏ ਮਨ ਦੇ, ਸਾਧੂ ਹੀ ਜੋੜਨਗੇ ਟੁਕੜੇ ਜੋ ਹੋ ਗਏ ਮਨ ਦੇ, ਸਾਧੂ ਹੀ ਜੋੜਨਗੇ ਟੁਕੜੇ ਜੋ ਹੋ ਗਏ ਮਨ ਦੇ।
ਵਾਹ ਬਾਈ ਵਾਹ। ਸੋ ਸਾਧ ਸੰਗਤ ਜੀ, ਸਾਧੂ ਮਹਾਂਪੁਰਸ਼ ਜੋੜਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਨਾ ਬੀਬਾ ਜੀ ਨੂੰ ਦੱਸ ਪਾਈ ਤੇ ਬੀਬਾ ਜੀ ਉਸੇ ਟਾਈਮ ਤਿਆਰ ਬਰ ਤਿਆਰ ਹੋ ਕੇ ਤੇ ਗੁਰੂ ਕੇ ਪਾਵਨ ਅਸਥਾਨ ਸਾਧ ਸੰਗਤ ਜੀ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਪਹੁੰਚੇ। ਬੜੀਆਂ ਸੰਗਤਾਂ ਦਾ ਇਕੱਠ ਹੈ, ਬੜੀਆਂ ਸੰਗਤਾਂ ਸਾਧ ਸੰਗਤ ਜੀ ਦਰਸ਼ਨ ਮੇਲੇ ਕਰਨ ਆ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਸਤਿਗੁਰੂ ਜੀ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਨੇ, ਬੜੀਆਂ ਖੁਸ਼ ਨੇ। ਇਹ ਵੀ ਬੜੀ ਖੁਸ਼ੀ ਦੇ ਵਿੱਚ ਆਈ, ਆ ਕੇ ਨਮਸਕਾਰ ਕੀਤੀ, ਸਤਿਗੁਰਾਂ ਨੂੰ ਮਿਲੀ। ਮਹਾਰਾਜ ਜਾਣੀ ਜਾਣ ਸਮਝ ਗਏ, ਕਹਿੰਦੇ ਕੀ ਇੱਛਾ ਭਾਈ?
ਸਤਿਗੁਰੂ ਜੀ, ਇੱਛਾ ਤੁਸੀਂ ਜਾਣਦੇ ਹੋ, ਬੜੇ ਚਿਰਾਂ ਦੀ ਇੱਛਾ ਮੇਰੀ ਲਾਲਸਾ ਹੈ ਕਿ ਮੇਰੇ ਘਰ ਵਿੱਚ ਕੋਈ ਔਲਾਦ ਨਹੀਂ ਹੈ, ਬੜਾ ਕੁਛ ਹੈ, ਸੁੰਨੀਆਂ ਜਾ ਰਹੀਆਂ ਰਾਜਗੱਦੀਆਂ। ਸੋ 5 ਮਿੰਟ ਹੋਰ ਬਹਿ ਜਾਓ ਸਾਧ ਸੰਗਤ, ਉਸ ਤੋਂ ਬਾਅਦ ਸਮਾਪਤੀ ਹੈ। ਕਹਿੰਦੇ ਮੇਰੇ ਘਰ ਵਿੱਚ ਔਲਾਦ ਨਹੀਂ ਕੋਈ।